ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਸਾਰੇ ਮਾਮਲਿਆਂ ਦੇ ਵਿੱਚ ਸਵਾਲ ਇਹ ਆਉਂਦਾ ਹੈ ਵੀ ਜੇਕਰ ਕੋਈ ਕੁੜੀ ਨੂੰ ਪਤਾ ਵੀ ਹੈ ਕਿ ਮੁੰਡਾ ਵਿਆਹਿਆ ਹੋਇਆ ਹੈ ਤੇ ਉਹਦੇ ਤੋਂ ਬਾਅਦ ਉਹ ਕਈ ਵਾਰ ਬਾਅਦ ਚ ਰਿਸ਼ਤਾ ਵਿਗੜ ਜਾਂਦਾ ਹੈ, ਤੇ ਜੇਕਰ ਗੱਲ ਕੁੜੀ ਜ਼ਿਆਦਾ ਹੀ ਕੋਈ ਹਿੰਡ ਪਈ ਹੋਈ ਹੋਵੇ ਤਾਂ ਉਹ ਕੋਰਟ ਕਚਹਿਰੀਆਂ ਤੱਕ ਵੀ ਪਹੁੰਚ ਜਾਂਦੀਆਂ ਨੇ। ਤੇ ਫਿਰ ਸਵਾਲ ਖੜਾ ਇਹ ਹੁੰਦਾ ਵੀ ਜੇਕਰ ਕੁੜੀ ਨੂੰ ਪਤਾ ਹੈ ਕਿ ਮੁੰਡਾ ਵਿਆਹਿਆ ਹੋਇਆ, ਉਹਦੇ ਬਾਵਜੂਦ ਉਹਦੇ ਨਾਲ ਸੰਬੰਧ ਰੱਖਦੀ ਹੈ ਤੇ ਫਿਰ ਕੀ ਆ? ਅਜਿਹੀ ਜਦੋਂ ਸਰਚ ਕਰ ਰਿਹਾ ਸੀ ਮੈਂ ਤੇ ਕਈ ਮੀਡੀਆ ਰਿਪੋਰਟਸ ਨਿਕਲੀਆਂ ਹੈ, ਪੁਰਾਣੀਆਂ ਨੇ ਡੇਟਾਂ, ਦੋ ਹਜ਼ਾਰ ਬਾਈ ਦਾ ਇੱਕ ਫੈਸਲਾ ਨਿਕਲਿਆ, ਉਹ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ, ਕਿਉਂਕਿ ਅਲੱਗ-ਅਲੱਗ ਜਿਹੜੇ ਮੀਡੀਆ ਹਾਊਸਿਸ ਨੇ ਲਾਇਆ, ਹਾਲਾਂਕਿ ਸਮੇਂ ਦਰ ਸਮੇਂ ਕਈ ਚੀਜ਼ਾਂ ਨੂੰ ਲੈ ਕੇ ਚੇਂਜਿੰਗ ਆਉਂਦੀ ਹੈ, ਪਰ ਇਹਦੇ ਤੇ ਇਹਦੇ ਤੌਰ ਦੇ ਉੱਤੇ ਜੇ ਮੈਂ ਗੱਲ ਕਰਾਂ ਤਾਂ ਇਹਦੇ ਵਿੱਚ ਇਹ ਲਿਖਦੇ ਨੇ, ਕਹਿੰਦੇ ਵੀ ਵਿਆਹ ਦੇ ਬਾਰੇ ਜਾਣਦੇ ਹੋਏ ਸੰਬੰਧ ਰੱਖਣਾ ਰੇਪ ਨਹੀਂ ਹੈਗਾ, ਯਾਨੀ ਕਿ ਬਲਾਤਕਾਰ ਨਹੀਂ ਹੈਗਾ, ਬਲਕਿ ਉਹ love ਅਤੇ love ਅਤੇ ਪੈਸ਼ਨ ਹੈ। ਕੇਰਲ ਹਾਈ ਕੋਰਟ ਨੇ ਇਹ ਟਿੱਪਣੀ ਹੈ ਜਿਹੜੀ ਉਹ ਕੀਤੀ ਸੀਗੀ। ਇਹ ਤੋਂ ਭਾਵ ਇਹ ਲੱਗਦਾ ਵੀ ਜੇਕਰ ਕਿਸੇ ਨੂੰ ਪਤਾ ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹਨੂੰ ਪਤਾ ਹੀ ਹੈ ਤਾਂ ਉਹ ਤਾਂ ਸਿੱਧੇ ਮੱਥੇ ਤੌਰ ਦੇ ਉੱਤੇ ਹੈ ਵੀ ਇਹ ਪਤਾ ਨਹੀਂ ਕਿਉਂ ਲੋਕ ਆਪਦੇ ਤੋਂ ਕੁੜੀਆਂ ਨੇ ਜਿਹੜੀਆਂ ਉਹ ਵੀ ਜੇ ਕਹੀਏ ਕਿ ਜ਼ਿਆਦਾ ਯਕੀਨ ਕਈ ਵਾਰ ਕਰ ਬੈਠਦੀਆਂ ਨੇ, ਜੇ ਕਰ ਬੈਠਦੀਆਂ ਨੇ ਤਾਂ ਫਿਰ ਉਸ ਤੋਂ ਬਾਅਦ ਦੇ ਵਿੱਚ ਰੌਲਾ ਪਾ ਕੇ ਵੀ ਕੋਈ ਇੱਕ ਵਾਰ ਕੁਝ ਨਹੀਂ ਬਣਦਾ ਹੈਗਾ। ਕੋਰਟਾਂ ਵੀ ਇਹ ਗੱਲ ਸਮਝਦੀਆਂ ਨੇ ਵੀ ਜੇਕਰ ਯਾਰ ਪਤਾ ਸੀਗਾ ਫਿਰ ਤਾਂ ਤੁਸੀਂ ਇਹ ਨਜਾਇਜ਼ ਬਲਾਤਕਾਰ ਦੇ ਜਿਹੜੀ ਇਲਜ਼ਾਮ ਕਿਸ ਤੇ ਲਾ ਰਹੇ ਹੋ। ਕੇਰਲ ਹਾਈ ਕੋਰਟ ਨੇ ਕਹਿੰਦੇ ਇੱਕ ਮਾਮਲੇ ਦੀ ਸੁਣਵਾਈ ਕਰਦੇ ਹੋਏ, ਇਹ ਹੈਗੀ ਹੈ ਦੋ ਹਜ਼ਾਰ ਬਾਈ ਅਕਤੂਬਰ ਦਾ ਫੈਸਲਾ ਹੈਗਾ, ਕਹਿੰਦੇ ਫੈਸਲੇ ਦੇ ਵਿੱਚ ਮਹਿਲਾ ਨੂੰ ਸ਼ਾਦੀਸ਼ੁਦਾ ਪੁਰਸ਼ ਦੇ ਨਾਲ ਤੇ ਉਹਦੀ ਵਿਆਹ ਬਾਰੇ ਜਾਣਨ ਦੇ ਬਾਵਜੂਦ ਸੰਬੰਧ ਬਣਾਉਂਦੀ ਆ ਤਾਂ ਉਹ ਰੇਪ ਦੇ ਦਾਇਰੇ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ, ਬਲਕਿ ਇਹਨਾਂ ਦੋਨਾਂ ਦੇ ਵਿੱਚ ਪ੍ਰੇਮ ਅਤੇ ਰੋਮਾਂਚ, love ਅਤੇ ਪੈਸ਼ਨ ਦੇ ਤੌਰ ਦੇ ਉੱਤੇ ਇਹ ਜਿਹੜਾ ਮਾਮਲਾ ਦੇਖਿਆ ਜਾਊਗਾ। ਪੂਰਾ ਮਾਮਲਾ ਹੈਗਾ ਕੀ ਸੀ? ਇਹ ਖਬਰ ਦੀ ਸ਼ੁਰੂਆਤ ਦੇ ਵਿੱਚ ਕਹਿੰਦੇ ਕਹਾਣੀ ਇਸ ਤਰ੍ਹਾਂ ਦੀ ਹੈ ਕਿ ਤੁਹਾਨੂੰ ਸਮਝਣਾ ਆਸਾਨ ਹੋ ਜੇ, ਕਿਉਂਕਿ ਕੇਰਲ ਹਾਈ ਕੋਰਟ ਨੇ ਤੇਤੀ ਸਾਲ ਦੇ ਇੱਕ ਵਿਅਕਤੀ ਨੇ ਉਸ ਦੇ ਖਿਲਾਫ ਵਿਆਹ ਦਾ ਝੂਠਾ ਵਾਅਦਾ ਕਰਨ ਦੇ ਸੰਬੰਧ ਦੇ ਵਿੱਚ ਧਾਰਾ ਚਾਰ ਸੌ ਵੀਹ ਤੇ ਚਾਰ ਸੌ ਛੇ ਤੇ ਬਲਾਤਕਾਰ ਦੀ ਤਿੰਨ ਸੌ ਛਿਹੱਤਰ ਦੇ ਆਰੋਪਾਂ ਨੂੰ ਖਾਰਜ ਕਰਦੇ ਹੋਏ ਯਾਚਿਕਾ ਦਾਇਰ ਕੀਤੀ, ਯਾਨੀ ਕਿ ਖਾਰਜ ਕਰਨ ਲਈ ਯਾਚਿਕਾ ਦਾਇਰ ਕਰੀ ਸੀ। ਮਾਮਲਾ ਜਦੋਂ ਹਾਈ ਕੋਰਟ ਨੇ ਸੁਣਵਾਈ ਕਰੀ ਤਾਂ ਪਹਿਲੂ ਦੇ ਵਿੱਚ ਸਾਹਮਣੇ ਆਇਆ ਕਿ ਫਿਰ ਇੱਕ ਵੱਡਾ ਫੈਸਲਾ ਵੀ ਸੁਣਾਇਆ। ਮਾਮਲੇ ਦੀ ਸੁਣਵਾਈ ਦੇ ਦੌਰਾਨ ਪਾਇਆ ਗਿਆ ਕਿ ਲੜਕੇ ਨੇ ਦੀ ਲੜਕੀ ਦੇ ਨਾਲ ਸੰਬੰਧ ਸੀਗੇ, ਲੜਕੀ ਨੂੰ ਪਹਿਲਾਂ ਪਤਾ ਸੀਗਾ ਕਿ ਉਹ ਵਿਆਹ ਹੋਇਆ ਤੇ ਦੂਜੇ ਪਾਸੇ ਸਾਲ ਦੋ ਹਜ਼ਾਰ ਦਸ ਦੇ ਵਿੱਚ ਜਾਣਦੇ ਸੀਗੇ ਇੱਕ ਦੂਜੇ ਨੂੰ, ਸਾਲ ਦੋ ਹਜ਼ਾਰ ਦਸ ਤੋਂ ਯਾਨੀ ਕਿ ਜਾਣਦੇ ਸੀਗੇ, ਉਦੋਂ ਉਹ ਦਸ ਸਾਲ ਹੋ ਗਏ ਹੋਣੇ ਤਕਰੀਬਨ ਬਾਰਾਂ ਸਾਲ। ਲੜਕੇ ਦੇ ਵਿਆਹ ਦੇ ਹੋਣ ਦੇ ਵਿੱਚ ਦੋ ਹਜ਼ਾਰ ਤੇਰਾਂ ਤੋਂ ਪਤਾ ਚੱਲਿਆ, ਉਦੋਂ ਬਾਅਦ ਦੋਨਾਂ ਦੇ ਵਿੱਚ ਸੰਬੰਧ ਜਾਰੀ ਜਾਰੀ ਰਹੇ। ਦੋਨਾਂ ਦੇ ਵਿੱਚ ਸੰਬੰਧ ਲੜਕੇ ਦੀ ਵਿਆਹ ਤੋਂ ਪਹਿਲਾਂ ਵੀ ਪਹਿਲਾਂ ਤੋਂ ਵੀ ਸੀਗੇ ਤੇ ਬਾਅਦ ਦੇ ਵਿੱਚ ਵੀ ਜਾਰੀ ਰਹੇ। ਜਦੋਂ ਕਿ ਲੜਕੇ ਨੇ ਤਲਾਕ ਲੈ ਲਿਆ ਸੀ, ਉਦੋਂ ਬਾਅਦ ਦੋਨਾਂ ਦੇ ਸੰਬੰਧ ਬਣੇ ਰਹੇ। ਅਜਿਹੇ ਦੇ ਵਿੱਚ ਲੜਕੇ ਨੇ ਲੜਕੇ ਦੇ ਖਿਲਾਫ ਵਿਆਹ ਦਾ ਝੂਠਾ ਵਾਅਦਾ ਤੇ ਸੰਬੰਧ ਬਣਾਉਣ ਦੇ ਆਰੋਪ ਨਹੀਂ ਬਣਦੇ ਹੈਗੇ। ਇਹ ਇਹ ਗੱਲ ਕਹਿੰਦੇ ਹੋਏ ਸ਼ਿਕਾਇਤਕਰਤਾ ਨੇ ਇਸ ਤਰ੍ਹਾਂ ਦੇ ਆਰੋਪਾਂ ਨੂੰ ਖਾਰਜ ਕਰਦੀ ਹੈ। ਇਹ ਤੋਂ ਬਾਅਦ ਹਾਈ ਕੋਰਟ ਨੇ ਦੋਨਾਂ ਲੋਕਾਂ ਦੇ ਵਿੱਚ ਸਰੀਰਕ ਸੰਬੰਧ ਨੂੰ ਲੈ ਕੇ ਆਪਦੀ ਟਿੱਪਣੀ ਕੀਤੀ। ਕੇਰਲ ਹਾਈ ਕੋਰਟ ਨੇ ਕਿਹਾ ਕਿ ਆਰੋਪੀ ਤੇ ਸ਼ਿਕਾਇਤਕਰਤਾ ਦੇ ਵਿੱਚ ਸੰਬੰਧ ਪੂਰੀ ਤਰ੍ਹਾਂ ਦੇ ਨਾਲ ਆਪਸੀ ਸਹਿਮਤੀ ਦੇ ਨਾਲ ਬਣੇ ਨੇ। ਇਸ ਮਾਮਲੇ ਦੇ ਵਿੱਚ ਦਰਜ ਐਫ ਆਈ ਆਰ ਦੇ ਵਿੱਚ ਇਹ ਵੀ ਗੱਲ ਕਹੀ ਹੈ ਕਿ ਇੱਕ ਗੱਲ ਸਾਹਮਣੇ ਆਉਂਦੀ ਹੈ ਕਿ ਆਰੋਪੀ ਲੜਕੇ ਦੇ ਲੜਕੀ ਦੇ ਨਾਲ ਵਿਆਹ ਦਾ ਵਾਅਦਾ ਕੀਤਾ, ਨਾ ਹੀ ਇਹ ਗੱਲ ਨਿਕਲ ਕੇ ਆਉਂਦੀ ਹੈ ਕਿ ਉਹਨੇ ਲੜਕੀ ਨੂੰ ਧੋਖੇ ਦੀ ਕੋਸ਼ਿਸ਼ ਕੀਤੀ। ਅਜਿਹੇ ਦੇ ਦੌਰਾਨ ਜੋ ਸੰਬੰਧ ਬਣੇ, ਉਹਨਾਂ ਦੇ ਬਲਾਤਕਾਰ ਦੇ ਦਾਇਰੇ ਦੇ ਵਿੱਚ ਨੱਕੀ- ਨਹੀਂ ਰੱਖਿਆ ਜਾ ਸਕਦਾ, ਬਲਕਿ ਇਹ ਮਹਿਜ ਇੱਕ love ਤੇ ਪੈਸ਼ਨ ਦੀ ਗੱਲ ਹੈ। ਹੁਣ ਗੱਲ ਇਹ ਹੈ ਵੀ ਅਜਿਹੇ ਮਾਮਲੇ ਦੇ ਵਿੱਚ ਕਹਿੰਦੇ ਹਾਈ ਕੋਰਟ ਨੇ ਯਾਚਿਕਾਕਰਤਾ ਦੇ ਖਿਲਾਫ ਦਰਜ ਕੀਤੀ ਗਈ ਐਫ ਆਈ ਆਰ ਨੂੰ ਖਾਰਜ ਕਰਤਾ। ਹੁਣ ਗੱਲ ਇਹ ਹੈ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਮਾਮਲੇ ਕਈ ਵਾਰ ਸਾਹਮਣੇ ਆਉਂਦੇ ਨੇ, ਜਿੱਥੋਂ ਤੁਹਾਨੂੰ ਸਾਰੀਆਂ ਚੀਜ਼ਾਂ ਬਾਰੇ ਪਹਿਲਾਂ ਪਤਾ ਹੋਵੇ ਤਾਂ ਉਹਦੇ ਵਿੱਚ ਕੋਰਟਾਂ ਵੀ ਇਹ ਗੱਲ ਮੰਨਦੀਆਂ ਨੇ ਵੀ ਤੁਸੀਂ ਜਦੋਂ ਪ- ਸੋ- ਸੋਚਦੇ ਸਮਝਦੇ, ਸਭ ਕੁਝ ਪਤਾ ਹੋਣ ਦੇ ਬਾਵਜੂਦ ਸਹਿਮਤੀ ਦੇ ਨਾਲ ਜੇਕਰ ਕੋਈ ਤੁਸੀਂ ਰਿਸ਼ਤੇ ਬਣਾਏ ਨੇ, ਤਾਂ ਉਹਨਾਂ ਦੇ ਵਿੱਚ ਕਦੇ ਵੀ ਸਜ਼ਾ ਨਹੀਂ ਦਿੱਤੀ ਜਾ ਸਕਦੀ। ਹਾਲਾਂਕਿ ਸਮੇਂ ਦਰ ਸਮੇਂ ਹੁੰਦਾ ਇਹ ਹੈ ਵੀ ਜਿਵੇਂ ਦੋ ਹਜ਼ਾਰ ਬਾਈ ਦਾ ਫੈਸਲਾ, ਉਸ ਤੋਂ ਬਾਅਦ ਦੇ ਵਿੱਚ ਹੋ ਸਕਦਾ ਬਹੁਤ ਸਾਰੇ ਫੈਸਲੇ ਲਗਾਤਾਰ ਹਾਈ ਕੋਰਟ ਤੇ ਆਉਂਦੇ ਰਹਿੰਦੇ ਨੇ, ਪਰ ਇਹ ਇੱਕ ਕਿਹਾ ਜਾ ਸਕਦਾ ਵੀ ਰੈਫਰੈਂਸ ਦੇ ਤੌਰ ਤੇ ਕਈ ਵਾਰ ਜਦੋਂ ਵਰਤੇ ਜਾਂਦੇ ਨੇ ਤਾਂ ਉੱਥੇ ਤੁਸੀਂ ਇਹ ਗੱਲ ਸਮਝੀ ਜਾ ਸਕਦੀ ਹੈ ਵੀ ਜੇਕਰ ਕੋਈ ਕੁੜੀ ਇਹ ਗੱਲ ਕਹੇ ਕਿ ਮੁੰਡਾ ਵਿਆਹ ਹੋਇਆ, ਮੈਨੂੰ ਉਹ ਵੀ ਪਤਾ ਹੈ, ਮੁੰਡੇ ਦੇ ਨਾਲ ਫਿਰ ਵੀ ਤੂੰ ਸੰਬੰਧ ਰੱਖਦੀ ਹੈ, ਉਦੋਂ ਬਾਅਦ ਦੇ ਵਿੱਚ ਉਹ ਵਿਆਹ ਦਾ ਜੇ ਚ- ਚ- ਅ, ਗੱਲ ਤੁਹਾਨੂੰ ਕਹਿੰਦਾ ਵੀ ਹੈ, ਪਰ ਤੁਹਾਨੂੰ ਪਤਾ ਵੀ ਜਦੋਂ ਤੱਕ ਉਹਦਾ ਡਿਵੋਰਸ ਨਹੀਂ ਹੁੰਦਾ, ਤੁਸੀਂ ਵਿਆਹ ਕਰਾ ਨਹੀਂ ਸਕਦੇ, ਲੀਗਲੀ ਵੀ ਸਹੀ ਨਹੀਂ ਹੈਗਾ, ਤਾਂ ਆਖਰ ਜੇਕਰ ਲੜਕੀ ਫਿਰ ਵੀ ਸੰਬੰਧ ਰੱਖਦੀ ਹੈ, ਉਹ ਤਾਂ ਫਿਰ ਦੇਖਿਆ ਜਾਵੇ ਆਪਸੀ ਤੌਰ ਦੇ ਉੱਤੇ ਕਹਿੰਦੇ ਉਹਨਾਂ ਦੀ ਮਿਊਚੁਅਲ ਅੰਡਰਸਟੈਂਡਿੰਗ ਆ, ਤੇ ਮਿਊਚੁਅਲ ਅੰਡਰਸਟੈਂਡਿੰਗ ਤੋਂ ਬਾਅਦ ਜੇਕਰ ਤੁਹਾਡੀ ਕਹਾਣੀ ਕਿਤੇ ਵਿਗੜ ਗਈ, ਉਦੋਂ ਬਾਅਦ ਤੁਸੀਂ ਰੌਲਾ ਇਸ ਚੀਜ਼ ਨੂੰ ਲੈ ਕੇ ਪਾਓ ਕਿ ਮੇਰੇ ਨਾਲ ਧੋਖਾ ਹੋ ਗਿਆ, ਤਾਂ ਕਹਿੰਦੇ ਸਹੀ ਜਾਂ ਨਹੀਂ ਜਾਪਦਾ।